ਅੱਜ ਕੱਲ੍ਹ ਦਾ ਐਕਸ਼ਨ ਆਪਾਂ ਦਿਖਾ ਸਕਦੇ ਹਾਂ ਨਾਰਮਲੀ, ਹੈ ਨਾ, ਪਰ ਜਦੋਂ ਪੁਰਾਣਾ ਦਿਖਾਉਣਾ, ਇੱਕ ਪਿੰਡ ਦੇ ਵਿੱਚ ਸਾਰੀ ਕਹਾਣੀ ਸਿਰਜਣੀ ਆ। ਫਿਰ ਜਿਹੜਾ ਪੁਰਾਣਾ ਪੰਜਾਬ ਸੀਗਾ, ਜਿਵੇਂ ਜੰਨਾਂ ਚੜ੍ਹਦੀਆਂ ਸੀ, 4-4 5-5 ਦਿਨ ਰਹਿੰਦੀਆਂ ਸੀ ਉੱਥੇ, ਹੈ ਨਾ, ਤੇ ਉਹ ਜਿਹੜਾ ਸਾਰਾ ਮਾਹੌਲ ਦਿਖਾਇਆ ਸਕਰੀਨ ਤੇ, ਉਹ ਕਮਾਲ ਆ। ਸੋ ਇਹ ਚੀਜ਼ਾਂ ਅਸੀਂ ਸੁਣਦੇ ਹੁੰਦੇ ਸੀ ਅਕਸਰ, ਜਿਵੇਂ ਮੇਰੇ ਆਪਦੇ ਪਿੰਡ ਵੀ ਜਦੋਂ ਸਾਡੇ ਬਜ਼ੁਰਗ ਸਾਨੂੰ ਦੱਸਦੇ ਸੀ ਨਾ, ਉਦੋਂ ਸੁਣਦੇ ਹੁੰਦੇ ਸੀ, ਪਰ ਜਦੋਂ ਅੱਜ ਅੱਖੀਂ ਦੇਖਿਆ ਸਕਰੀਨ ਦੇ ਉੱਤੇ, ਬਹੁਤ ਵਧੀਆ ਲੱਗਿਆ।
ਮੂਵੀ ਦੇਖੀ, ਇੱਕ ਕਲਚਰ ਮੂਵੀ ਦੇਖੀ ਹੈ, ਕਿਵੇਂ ਲੱਗਿਆ ਬੱਬੂ ਬਾਈ ਦੀ ਜਿਹੜੀ ਐਕਟਿੰਗ ਦਾ? ਚਲੋ ਆਪਾਂ ਛੋਟੇ ਹੁੰਦੇ, ਚਲੋ ਤੁਹਾਡੇ ਕਿਸੇ ਦੇ ਹਾਣੀ ਵੀ ਹੋਣਗੇ, ਪਰ ਜੋ ਫਿਲਮ ਵਿੱਚ ਦਿਖਾਇਆ ਗਿਆ ਉਹ ਕਿੱਦਾਂ ਲੱਗਿਆ?
ਵੀਰੇ, ਬਹੁਤ ਵਧੀਆ ਫਿਲਮ ਆ, ਸਾਰਿਆਂ ਨੂੰ ਦੇਖਣੀ ਚਾਹੀਦੀ ਆ, ਕਮਾਲ ਦੀ ਫਿਲਮ ਆ, ਕਿਉਂਕਿ ਐਕਸ਼ਨ ਥ੍ਰਿਲਰ ਅੱਜ ਕੱਲ੍ਹ ਦੀਆਂ ਬਣਦੀਆਂ ਨੇ, ਪਰ ਜਦੋਂ ਪੀਰੀਓਡਿਕ ਦੇ ਵਿੱਚ ਬਣਦੀ ਐਕਸ਼ਨ ਥ੍ਰਿਲਰ, ਪੁਰਾਣੇ ਸਮਿਆਂ 'ਚ ਜਾਂਦੇ ਹਾਂ ਅਸੀਂ, ਹੈ ਨਾ, ਉਹ ਬੜੇ ਮਤਲਬ ਕਮਾਲ ਦੀ ਹੁੰਦੀ ਆ, ਕਿਉਂਕਿ ਜੇ ਮੰਨ ਲਓ ਅੱਜ ਕੱਲ੍ਹ ਦਾ ਐਕਸ਼ਨ ਆਪਾਂ ਦਿਖਾ ਸਕਦੇ ਹਾਂ ਨਾਰਮਲੀ, ਹੈ ਨਾ, ਪਰ ਜਦੋਂ ਪੁਰਾਣਾ ਦਿਖਾਉਣਾ, ਇੱਕ ਪਿੰਡ ਦੇ ਵਿੱਚ ਸਾਰੀ ਕਹਾਣੀ ਸਿਰਜਣੀ ਆ। ਜਿਵੇਂ ਹੁਣ ਮੰਨ ਲਓ ਵੀ ਪਹਿਲਾਂ ਉਹਨਾਂ ਦੀ ਦੋਸਤੀ ਦੇ ਕਿੱਸੇ ਇੱਕ ਪਿੰਡ 'ਚ ਹੁੰਦੇ ਨੇ, ਫਿਰ ਉਸੇ ਪਿੰਡ 'ਚ ਉਹਨਾਂ ਦੇ ਦੁਸ਼ਮਣੀ ਦੇ ਕਿੱਸੇ, ਜਿਵੇਂ ਉਹ ਕਹਿੰਦੀ ਆ ਬੀਬੀ ਇੱਕ ਥਾਂ 'ਤੇ, ਹੈ ਨਾ, ਵੀ ਹੁਣ ਸੱਤ ਪਿੰਡਾਂ ਜਿਨ੍ਹਾਂ ਦੀ ਦੁਸ਼ਮਣੀ ਦੇ ਕਿੱਸੇ ਨੇ, ਨਾ, ਇਹ ਚੀਜ਼ਾਂ ਮੈਨੂੰ ਲੱਗਦਾ ਪੁਰਾਣੇ ਟਾਈਮਾਂ 'ਚ ਸੀਗੀਆਂ ਨਾ। ਫਿਰ ਜਿਹੜਾ ਪੁਰਾਣਾ ਪੰਜਾਬ ਸੀਗਾ, ਜਿਵੇਂ ਜੰਨਾਂ ਚੜ੍ਹਦੀਆਂ ਸੀਗੀਆਂ, 4-4 5-5 ਦਿਨ ਰਹਿੰਦੀਆਂ ਸੀ ਉੱਥੇ, ਹੈ ਨਾ, ਤੇ ਉਹ ਜਿਹੜਾ ਸਾਰਾ ਮਾਹੌਲ ਦਿਖਾਇਆ ਸਕਰੀਨ ਤੇ, ਉਹ ਕਮਾਲ ਆ। ਜਿਹੜਾ ਪਹਿਲਾ ਪੂਰਾ ਪੌਣਾ ਘੰਟਾ ਘੰਟਾ ਦੇਖਦੇ ਆ ਨਾ, ਉਹ ਪੁਰਾਣੇ ਪੰਜਾਬ ਦੇ ਦਰਸ਼ਨ ਹੁੰਦੇ ਨੇ। ਸੋ ਮੈਂ ਤਾਂ ਵਧਾਈ ਦਿੰਦਾ ਸਾਰੀ ਟੀਮ ਨੂੰ, ਸਾਰੇ ਅਦਾਕਾਰਾਂ ਨੇ ਬਹੁਤ ਪਾਵਰਫੁਲ ਪਰਫਾਰਮੈਂਸ ਕੀਤੀ ਆ।
ਮਤਲਬ ਪਹਿਲੇ ਸਮੇਂ ਜਿਵੇਂ ਹੁੰਦਾ ਸੀ, ਸਿੱਠਣੀਆਂ ਵਗੈਰਾ ਕਹਿੰਦੇ ਹੁੰਦੇ ਸੀ, ਬੁੜੀਆਂ ਸਾਰੀਆਂ ਪਿੰਡ ਦੇ ਇਕੱਠੀਆਂ ਹੋ ਕੇ ਮੇਲ ਹੁੰਦਾ ਸੀ, ਉਹ ਬਰਾਤੀ ਬੈਠੇ ਉਹਨਾਂ ਨਾਲ ਗਾਲਾਂ ਕੱਢੀ ਜਾਣੀਆਂ, ਤੇ ਅੱਜ ਕੱਲ੍ਹ ਤਾਂ ਮੇਰੇ ਹਿਸਾਬ ਨਾਲ ਕੋਈ ਮਾੜਾ ਕਰ ਦੇ ਤਾਂ ਉੱਥੇ ਠਾਹ ਠਾਹ ਹੋ ਜਾਏ, ਜਿਹੜੇ ਹਾਲਾਤ ਅੱਜ ਕੱਲ੍ਹ ਦੇ ਹੈਗੇ।
ਹਾਂ, ਗਾਲਾਂ ਨਹੀਂ, ਉਦੋਂ ਇਹ ਕਲਚਰ ਸੀ ਸਾਡਾ। ਹਾਂ, ਜਿਵੇਂ ਮੰਨ ਲਓ ਵੀ ਉਦੋਂ ਬੋਲੀਆਂ ਪਾਉਂਦੇ ਸੀ, ਫਿਰ ਉਹਨਾਂ ਨੂੰ ਜਵਾਬ ਦੇਣਾ ਪੈਂਦਾ ਸੀਗਾ ਜੰਨ ਵਾਲਿਆਂ ਨੂੰ, ਹਨਾ। ਜਿਵੇਂ ਉਹ ਫਿਲਮ ਦੇ ਵਿੱਚ ਵੀ ਸੀਨ ਹੈਗਾ ਵੀ ਉਹ ਜੰਨ ਨੂੰ ਬੰਨ੍ਹ ਦਿੰਦੇ ਨੇ ਵੀ ਰੋਟੀ ਨਹੀਂ ਖਾ ਸਕਦੇ ਜਿੰਨਾ ਚਿਰ ਜਵਾਬ ਨਹੀਂ ਦੇਣਾ, ਫਿਰ ਉਦੋਂ ਬਾਅਦ ਇੱਧਰੋਂ ਮੁੰਡੇ ਜਵਾਬ ਦਿੰਦੇ ਨੇ ਨਾ। ਸੋ ਇਹ ਚੀਜ਼ਾਂ ਅਸੀਂ ਸੁਣਦੇ ਹੁੰਦੇ ਸੀ ਅਕਸਰ, ਜਿਵੇਂ ਮੇਰੇ ਆਪਦੇ ਪਿੰਡ ਵੀ ਜਦੋਂ ਸਾਡੇ ਬਜ਼ੁਰਗ ਸਾਨੂੰ ਦੱਸਦੇ ਸੀ ਨਾ, ਉਦੋਂ ਸੁਣਦੇ ਹੁੰਦੇ ਸੀ, ਪਰ ਜਦੋਂ ਅੱਜ ਅੱਖੀਂ ਦੇਖਿਆ ਸਕਰੀਨ ਦੇ ਉੱਤੇ, ਬਹੁਤ ਵਧੀਆ ਲੱਗਿਆ।
ਮਤਲਬ ਪਿੱਤਲ ਦੇ ਉਹ ਭਾਂਡੇ ਵੇਖੇ ਜਿਹੜੇ ਅੱਜ ਬਜ਼ੁਰਗਾਂ ਦੇ ਆਪਾਂ ਵੇਚ ਦਿੱਤੇ, ਹੁਣ ਅਸੀਂ ਫਿਰ ਘਰੇ ਖਰੀਦ ਕੇ ਲਿਆ ਰਹੇ ਹਾਂ। ਵੀ ਸੋਚੋ ਵੀ ਅੱਜ ਅਸੀਂ ਪੁਰਾਣੇ ਕਲਚਰ ਨੂੰ ਫਿਰ ਅਡਾਪਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਹ ਚੀਜ਼ਾਂ ਸਾਡੇ ਤੋਂ ਫਿਰ ਵੀ ਦੂਰ ਜਾ ਰਹੀਆਂ ਨੇ।
ਦੇਖੋ ਬਾਈ, ਸਮੇਂ ਨੇ ਅੱਗੇ ਵਧਣਾ ਹੁੰਦਾ, ਸਮੇਂ ਦੀ ਮੰਗ ਆ ਨਾ, ਸਾਰਾ ਕੁਝ ਸਮੇਂ ਦੇ ਨਾਲ ਤਬਦੀਲ ਵੀ ਹੋਣਾ ਹੁੰਦਾ, ਬਦਲਣਾ ਵੀ ਹੁੰਦਾ, ਪਰ ਉਹਦੇ ਨਾਲ ਮੈਨੂੰ ਲੱਗਦਾ ਹੁੰਦਾ ਵੈਲਿਊਜ਼ ਨੇ ਜਿਹੜੀਆਂ ਮੋਰਲ ਵੈਲਿਊਜ਼ ਨਾ, ਉਹ ਅਸੀਂ ਪਿਛਲੀਆਂ ਸਾਂਭ ਲਈਏ ਤੇ ਉਹਨਾਂ ਦੇ ਨਾਲ ਹੀ ਸਾਰਾ ਕੁਝ ਬਚ ਜਾਣਾ।
ਤੁਸੀਂ ਵੀ ਹਮੇਸ਼ਾ ਵਧੀਆ ਜਿਹੜੇ ਚਾਹੇ ਕਿਸਾਨਾਂ ਲਈ ਗਾਣੇ ਗਾਏ ਹੋਣ, ਚਾਹੇ ਜਿਹੜੇ ਲੋਕ ਤੱਥ ਵਿੱਚ ਗਾਏ ਨੇ, ਉਹ ਲੋਕ ਤੱਥ ਤਾਂ ਅੱਜ ਸ਼ਾਇਦ ਸੁਣੇ ਨਹੀਂ ਹੋਣੇ, ਲੰਮਾ ਸਮਾਂ ਹੋ ਗਿਆ ਉਹ ਅਲਗੋਜੇ ਵਗੈਰਾ ਜੋ ਵੀ ਦੇਖੇ।
ਹਾਂਜੀ, ਮੈਂ ਉਹੀ ਤੁਹਾਨੂੰ ਕਿਹਾ, ਪਤਾ ਕੀ ਚੱਕਰ ਆ, ਜਦੋਂ ਪੁਰਾਣਾ ਪੰਜਾਬ ਸਿਰਜਣਾ ਨਾ, ਉਹ ਆਪਦੇ ਆਪ 'ਚ ਡਾਇਰੈਕਟਰ ਲਈ ਬਹੁਤ ਵੱਡਾ ਟਾਸਕ ਹੁੰਦਾ। ਜਿਵੇਂ ਅਮਿਤੋਜ ਮਾਨ ਉਹਨਾਂ ਦੀ ਸਮਝ ਆ ਜਿਹੜੀ ਫਿਲਮ ਮੇਕਿੰਗ ਨੂੰ ਲੈ ਕੇ, ਉਹ ਸਾਰੀ ਦਿਖਦੀ ਆ ਉਹਦੇ ਵਿੱਚ। ਸੋ ਪਹਿਲਾਂ ਵੀ ਫਿਲਮਾਂ ਬਣੀਆਂ ਨੇ, ਆਪਾਂ ਨੂੰ ਵੀ ਪਤਾ ਵੀ ਕੁਝ ਫਿਲਮਾਂ ਨਹੀਂ ਬਣੀਆਂ ਅਪ ਟੂ the mark ਨਾ, ਤੇ ਪਰ ਇਹ ਕਮਾਲ ਦੀ ਫਿਲਮ ਬਣੀ ਹੈ। Thank you so much.